ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜਿਹੜੇ ਵੀਰ ਖੇਤਾਂ ਵਗੈਰਾ 'ਚ ਰਹਿੰਦੇ ਆ, ਸੰਦੀਪ ਭਾਜੀ, ਤੁਸੀਂ ਇਹ ਚੀਜ਼ ਸ਼ਾਇਦ ਕਦੀ ਟੱਚ ਨਾ ਕੀਤੀ ਹੋਵੇ। ਵੇਖੋ ਇਹ ਕੀ ਚੀਜ਼ ਆ। ਇਹਦੇ ਨਾਲ ਆਪਾਂ ਸੱਪ ਫੜ ਸਕਦੇ।
ਬਹੁਤ ਵਧੀਆ ਚੀਜ਼ ਹੈ।
ਤੇ ਇਹਦੀ ਕੋਈ ਕੀਮਤ ਜੇ ਦੋ ਤਿੰਨ ਹਜ਼ਾਰ ਰੁਪਈਆ ਹੈਗੀ ਆ, ਤੇ ਜਿਹੜੇ ਵੀਰ ਖੇਤਾਂ ਵਗੈਰਾ 'ਚ ਰਹਿੰਦੇ ਆ, ਉਹ ਇਹ ਚੀਜ਼ ਕਿਉਂ ਨਹੀਂ ਰੱਖਦੇ?
ਰੱਖਣੀ ਚਾਹੀਦੀ ਉਹਨਾਂ ਦੀ ਸੇਫਟੀ ਵਾਸਤੇ।
ਮੰਨ ਲਓ ਵੀ ਤੁਸੀਂ ਸੱਪ ਨਹੀਂ ਮਾਰਨਾ ਚਾਹੁੰਦੇ, ਤੁਸੀਂ ਕਮਰੇ 'ਚੋਂ ਤਾਂ ਕੱਢ ਹੀ ਨਹੀਂ ਸਕਦੇ।
ਹੂੰ। ਹੂੰ।
ਜੇ ਤੁਹਾਡੇ ਕੋਲ ਇਹ ਚੀਜ਼ ਹੈਗੀ ਆ, ਵੇਖੋ, ਆਹ ਵਾ ਨਾ ਸੰਦੀਪ ਭਾਜੀ, ਇੱਧਰ ਦੇਖਿਓ, ਆਹ ਵਾ, ਆਹ ਲਓ।
ਹੂੰ।
ਆਹ ਵੇਖੋ ਤੁਸੀਂ ਹੁਣ, ਇਹ ਚੀਜ਼ ਇਹ ਮੇਰੇ ਤੋਂ ਕਿੰਨੀ ਦੂਰ ਆ, ਲਗਭਗ ਛੇ ਸੱਤ ਫੁੱਟ ਹੈਗੀ ਆ।
ਬਹੁਤ
ਤੇ ਤੁਸੀਂ ਏਦਾਂ ਸੱਪ ਫੜਿਆ ਘਰ 'ਚ, ਇਸ ਤਰੀਕੇ ਨਾਲ ਜਾ ਕੇ ਜਿੱਥੇ ਤੁਸੀਂ ਛੱਡਣਾ ਨੂੰ ਐਂ ਛੱਡ ਦਿਓ। ਤੇ ਤੁਹਾਡੇ ਹਿਸਾਬ ਨਾਲ ਇਹ ਚੀਜ਼ ਰੱਖਣੀ ਚਾਹੀਦੀ ਹੈ ਲੋਕਾਂ ਨੂੰ ਕਿ ਨਹੀਂ?
ਇਹ ਚੀਜ਼ ਰੱਖਣੀ ਚਾਹੀਦੀ ਹੈ, ਇਹ ਬਹੁਤ ਵਧੀਆ ਚੀਜ਼ ਆ।
ਲੋਕੀ ਯਾਰ
ਲੋਕੀ ਬਾਈਕਾਂ ਬੁੱਕਾਂ ਦੇ ਵਿੱਚ ਘਰਾਂ ਦੇ ਤਾਂ ਆਪ ਨਿਕਲਦੇ ਰਹਿੰਦੇ ਆ ਤੇ।
ਲੋਕੀ ਜ਼ਿੰਦਗੀ 'ਚ ਲੱਖਾਂ ਰੁਪਈਆ ਖਰਚ ਦਿੰਦੇ ਆ।
ਲੱਖਾਂ।
ਲਾਈਫ ਦੇ ਵਿੱਚ ਯਾਰ ਜਾਨਵਰਾਂ ਦੀ ਸੇਫਟੀ ਲਈ ਕੋਈ ਚੀਜ਼ ਰੱਖੋ।
ਹੂੰ।
ਜਾਨਵਰ ਛੱਡੋ, ਆਪਣੀ ਸੇਫਟੀ ਲਈ ਤਾਂ ਕੁਛ ਨਾ ਕੁਛ ਰੱਖੋ।
ਹੂੰ ਹੂੰ ਹੂੰ।
ਬਾਕੀ ਦੋਸਤੋ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਿੱਦਾਂ ਸੱਪ ਘਰ 'ਚ ਵੜਦਾ ਨਹੀਂ ਲੱਭਦਾ, ਇੱਕ ਸੌ ਪੰਜਾਹ ਰੁਪਏ ਦਾ ਤਰੀਕਾ ਦੱਸਾਂਗੇ ਭਾਜੀ, ਸੱਪ ਦਾ ਪਤਾ ਲੱਗ ਜੂਗਾ ਘਰ 'ਚ ਹੈਗਾ ਕਿ ਨਹੀਂ ਹੈਗਾ। ਤੇ ਨੈਕਸਟ ਵੀਡੀਓ ਦੀ ਵੇਟ ਕਰਿਓ। ਬਾਕੀ ਜੈ ਸ਼ੰਕਰ, ਜੈ ਨਾਗ ਦੇਵਤਾ।